ਦੇਖੋ ਜੀ, ਕੱਲ੍ਹ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਪਿਆਜ਼ ਤੇ ਹਰੀ ਗੋਭੀ ਦਾ ਸੂਪ ਜਿਹੜਾ ਦਿਖਾ ਚੁੱਕੇ ਹਾਂ ਤੇ ਅੱਜ ਅਸੀਂ ਤੁਹਾਨੂੰ ਅਦਰਕ, ਲਸਣ, ਹਰੀ ਮਿਰਚ ਤੇ ਇਹਦਾ ਦੇਖੋ ਜੀ ਤੁਹਾਨੂੰ ਮਿਕਸ ਅਚਾਰ ਜਿਹੜਾ ਆ ਤਿਆਰ ਦਿਖਾ ਰਹੇ ਹਾਂ। ਤੇ ਅਸੀਂ ਅਦਰਕ ਨੂੰ ਦੇਖੋ ਜੀ ਪਹਿਲਾਂ ਬਹੁਤਾ ਨਹੀਂ, ਮਾੜਾ ਮਾੜਾ ਉੱਪਰੋਂ ਅਸੀਂ ਜਿਹੜਾ ਇਹਦੀ ਸਫਾਈ ਕਰਨੀ ਆ ਤੇ ਫਿਰ ਧੋ ਕੇ ਚੰਗੀ ਤਰ੍ਹਾਂ ਪਾਣੀ ਸੁਕਾ ਕੇ ਤੇ ਇਸ ਨੂੰ ਅਸੀਂ ਜਿਹੜਾ ਆ ਐਵੇਂ ਥੋੜ੍ਹਾ ਜਿਹਾ ਤੇਲ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਆ। ਤੇ ਵਿੱਚ ਅਸੀਂ ਥੋੜ੍ਹੀ ਜਿਹੀ ਰਾਈ ਪਾਈ ਆ ਜੀ, ਸਰਸੋਂ ਦਾ ਤੇਲ ਤੇ ਆਪਣੇ ਲੋੜ ਦੇ ਮੁਤਾਬਕ ਲੂਣ ਮਿਰਚ। ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਉਣ ਵਾਲੀ ਵੀਡੀਓ ਦੀ ਵੇਟ ਕਰਨੀ ਜੀ।